ਇਹ ਰਾਤ ਨੂੰ ਕੋਦੇ ਫਰੈਂਡ ਦੇ ਕੋ ਵੱਡੇ ਵੱਡੇ ਪਾਰਟੀ ਤੋਂ ਕਿਤੇ ਆ ਰਹੇ ਸੀ 1:30 ਵਜੇ ਦੇ ਕਰੀਬ ਜਦੋਂ ਅੰਬੇਡਕਰ ਚੌਂਕ ਤੋਂ ਫੁੱਟਬਲ ਚੌਂਕ ਨੂੰ ਆ ਰਹੇ ਸੀ ਸ਼ਰਨਜੀਤ ਹਸਪਤਾਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਇੰਨੀ ਕੋਣ ਨੂੰ ਤੁਹਾਨੂੰ ਲੱਭ ਗਿਆ ਆ ਠੀਕ ਆ ਫੋਨ ਉਹਦਾ ਫੋਨ ਉਹਦਾ ਉੱਥੇ ਲੋਕੇਸ਼ਨ ਕਲੱਬ ਜਾਂਦਾ ਫੋਨ ਲੱਭੋ ਹੁਣੇ ਪਰ ਜਦਾਂ ਦੇ ਅੰਦਰ ਵੱਲੋਂ ਲਾ ਲੋ ਅੱਧਾ ਘੰਟਾ ਹੋਰ ਪਤਾ ਜੇ ਫੋਨ ਉੱਥੇ ਹੈਗਾ ਤਾਂ ਉਹਨਾਂ ਤੇ ਪਾਈ ਬਨੇ ਜਦੋਂ ਤੁਸੀਂ ਮੀਟਿੰਗ ਕਰਕੇ ਆਈ ਜਾਂ ਅੰਦਰਲੇ ਵਸੇ ਸਾਡੇ ਬੰਦੇ ਮਰ ਗਏ ਸਾਡੇ ਬਾੜ ਦੇ ਸਾਡੇ ਵਾਸੀ ਸਾਡੇ ਸਾਡੇ ਬੱਚੇ ਮਰ ਗਏ ਸਾਡੇ ਛੋਟੇ ਭਰਾ ਮਰ ਗਏ ਜੀ ਮਰਦੀ ਸਾਰਾ ਏਦਾਂ ਕਰਦੇ ਏਦਾਂ ਕਰਦੇ ਓਕੇ ਤੇ ਬਾਈ ਨੇ ਮਰ ਗਿਆ ਉਹ ਕਾਣੀ ਖਤਰਾ ਹੈ ਕੌਣ ਕਾਲੀ ਗੱਡੀਆਂ ਲੱਗਿਆ ਦੋਨੀਆਂ ਗੱਡੀਆਂ ਨੇ ਬੁਲਾਓ ਹਾਂ ਕਾਲੀ ਲੈ ਕੇ ਆਹ ਹੱਥ ਜੁੜੇ ਤੁਹਾਡੇ ਗਏ ਤੁਹਾਡੇ ਸਾਰਿਆਂ ਦੇ ਛੇ ਛੇ ਫੁੱਟੇ ਜਵਾਨ ਨੇ ਤੂੰ ਦੇਖੋ ਬਈ ਡਰਾਫਟ ਚਾਚਰ ਤਾਂ ਨਹੀਂ ਆ ਰਹੇ ਛੇ ਬੰਦਿਆਂ ਕੋਲ ਚੱਕੇ ਨਹੀਂ ਦੇ ਛੇ ਬੰਦਿਆਂ ਕੋਲ ਰਾਤੀ ਆਪੀ ਚੱਕੇ ਦੇ ਕੋਟ ਆ ਬੜੀ ਗੱਡੀ ਲੈ ਕੇ ਇੱਕ ਬੰਦਾ ਲਾਜ਼ੂ ਕਿੱਧਰ ਲੇ ਬੈਠੇ ਸੀ ਦੋ ਲੋਕ ਕਦਿੱਕੇ ਰੋਏ ਕਿ ਕਿੰਨੇ ਜਿੰਨੇ ਬੰਦੇ ਤੱਕੜੇ ਆ ਮਾਮਲਾ ਐਦਾ ਜੀ ਇੱਕ ਮੇਰਾ ਕਜ਼ਨ ਬਰਦਰ ਸੀ ਉਹਦਾ ਦੋਸਤ ਉਹ ਵੀ ਆਪਣਾ ਭਰਾਈਏ ਛੋਟਾ ਇਹ ਤਿੰਨ ਨਾਲ ਦੋ ਮੁੰਡੇ ਹੋਰ ਸੀ ਇਹ ਰਾਤ ਨੂੰ ਕਦੇ ਫਰੈਂਡ ਦੇ ਕੋਈ ਵੱਡੇ ਵੱਡੇ ਪਾਰਟੀ ਤੋਂ ਕਿਤੇ ਆ ਰਹੇ ਸੀ 1.5 ਵਜੇ ਦੇ ਕਰੀਬ ਜਦੋਂ ਅੰਬੇਡਕਰ ਚੌਂਕ ਤੋਂ ਫੁੱਟਬਾਲ ਚੌਂਕ ਨੂੰ ਆ ਰਹੇ ਸੀ ਸ਼ਰਨਜੀਤ ਹਸਪੀਟਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਇੰਨੇ ਨੂੰ ਸਾਈਡ ਮਾਰੀ ਪਿੱਛੋਂ ਐ ਬਲੈਰੋ ਪਿਕਅਪ ਗੱਡੀ ਜਿਹੜੀ ਇਹਨਾਂ ਨੂੰ ਧੁੰਦੇ ਲੱਗੀ ਅੱਗੇ ਤੱਕ ਜਿਹਦੇ ਨਾਲ ਉੱਥੇ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਕੀ ਨਾਮ ਕੀ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਹੈ ਇੱਕ ਮੁੰਡਾ ਪੰਕਜ ਹੈ ਜੀ ਉਹਦੀ ਉਮਰ ਤਕਰੀਬਨ 31 ਸਾਲ ਹੈ ਤੇ ਦੂਸਰਾ ਮੋਹਿਦ ਮੀਨੀਆ ਉਹਦੀ ਉਮਰ ਹੈਗੀ ਹੈ ਤਕਰੀਬਨ 30 ਸਾਲ ਇਹਨਾਂ ਦੇ ਵਿੱਚੋਂ ਦੋਨਾਂ ਚ ਕੋਈ ਮੈਰਿਡ ਵੀ ਹੈ ਮੈਰਿਡ ਪੰਕਜ ਮੈਰਿਡ ਹੈ ਉਹਦੀ ਪਿਛਲੇ 3 ਮਹੀਨੇ ਪਹਿਲਾਂ ਉਹਦੀ ਮੈਰਿਡ ਹੋਈ ਹੈ ਕਿੱਥੇ ਰਹਿਣ ਵਾਲੇ ਨੇ ਪੰਕਜ ਨਹੀਂ ਆਤੋਂ ਨਾ ਰਹਿਣ ਵਾਲਾ ਤੇ ਜਿਹੜਾ ਆਪਣਾ ਮੋਹਿਦਮਨੀਆ ਬਸਤੀ ਨੂੰ ਸਪੋਰਟ ਮਾਰਕੀਟ ਦੇ ਵਿੱਚ ਕੋਈ ਸੀਸੀਟੀਵੀ ਆਈ ਸੀ ਫੁਟੇਜ ਐਸਐਚਓ ਸਾਹਿਬ ਗਏ ਇੱਕ ਢਾਨ ਕਿਉਂਕਿ ਉੱਥੇ ਜੋ ਹਸਪਤਾਲ ਦੇ ਕੈਮਰੇ ਨੇ ਉਹ ਗੇਟ ਤੱਕ ਸੀ ਰੋਡ ਦਾ ਕਵਰ ਨਹੀਂ ਹੋ ਰਿਹਾ ਸੀ ਫਿਰ ਇਹਨਾਂ ਨੇ ਜਿਹੜੇ ਕੰਡੋਰੂ ਵਾਲੇ ਦੇ ਕੈਮਰੇ ਲੱਗੇ ਉਹ ਪੁਲਿਸ ਚੈੱਕ ਕਰਾ ਰਹੀ ਹੈ ਹੁਣ ਐਸਐਚਓ ਸਾਹਿਬ ਚੈੱਕ ਕਰਕੇ ਆਏ ਨੇ ਤੇ ਉਹ ਦੋਨਾਂ ਦੇ ਜਿਹੜੇ ਨਾਲ ਸਾਥੀ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕਰ ਰਹੇ ਨੇ ਬੰਦਾ ਰੈਸਿੰਗ ਕੀਤਾ ਵੀ ਬੰਦਾ ਕੋਈ ਰੈਸਿੰਗ ਕੀਤਾ ਹੈ ਫਿਲਹਾਲ ਗੱਡੀ ਇੱਕ ਜਿਹੜੀ ਮੋਕੇ ਦੇ ਮਿਹਨੜਾ ਪਿਕਅਪ ਪੜੀ ਗਈ ਤੇ ਜਿਹੜੀ ਦੂਸਰੀ ਗੱਡੀ ਹੈ ਉਹ ਨਿਕਲ ਗਿਆ ਕਿਹੜੇ ਮੇ ਦੀ ਘਟਨਾ ਹੈ ਇਹ ਡੇਢ ਪੁਣੇ 2 ਦੇ ਕਰੀਬ ਦੀ ਘਟਨਾ ਦੋਨੋਂ ਕੀ ਕੰਮ ਕੀ ਕਰਦੇ ਸੀ ਇੱਕ ਤੇ ਸਪੋਰਟਸ ਦੀ ਦੁਕਾਨ ਉਹਦੀ ਬਸਤੀ ਨੂੰ ਮੋਹਿਦ ਦੀ ਦੂਸਰਾ ਬੋਰਡ ਐਕਸਪੋਰਟ ਦਾ ਕੰਮ ਕਰਦਾ ਸੀ ਜਿਹੜੇ ਕੀ ਤੁਸੀਂ ਦੱਸਿਆ ਜਿਹੜੀ ਬਲੈਕ ਗੱਡੀ ਤੇ ਹੋਈ ਜਿਹੜੇ ਹੋਰਿਆ ਉਹਨੂੰ ਤਾਂ ਪਛਾਣ ਨਹੀਂ ਗੱਡੀ ਕਿੱਥੇ ਦੀ ਗੱਡੀ ਸਿਰਫ ਰੰਗ ਪਤਾ ਜੀ ਇਹਨਾਂ ਨੂੰ ਬਲੈਕ ਕਿਉਂ ਜਿਹੜੇ ਪਿੱਛੇ ਮੁੰਡੇ ਆ ਰਹੇ ਸੀ ਇਹਨਾਂ ਨੇ ਗੱਡੀ ਨੂੰ ਜਦੋਂ ਦੇਖਿਆ ਨਿਕਲਦੇ ਬਲੈਕ ਰੰਗ ਦੀ ਗੱਡੀ ਸੀ अच्छा के ਇਹਨਾਂ ਨੂੰ ਪਛਾਣ ਨਹੀਂ ਗਈ ਉਹਦਾ ਨੰਬਰ ਵੀ ਦੇਖਿਆ ਗਿਆ ਜੋ ਕੈਮਰੇ ਚੈੱਕ ਕੀਤੇ ਹੈ ਉਹਦੇ ਵਿੱਚ ਵੀ ਬਲੈਕ ਗੱਡੀ ਕਹਿੰਦੇ ਆਈ ਹੈ ਪਰ ਲਾਈਟ ਕਰਕੇ ਉਹਦੇ ਆ ਨਹੀਂ ਰਹੇ ਸੀਸੀਟੀ ਫੁਟੇਜ ਆ ਗਈ ਹੈ ਸਾਹਮਣੇ ਦੀ ਸੀਸੀ ਵੀ ਫੁਟੇਜ ਐਸੇ ਜਿਹੜਾ ਉਹ ਆ ਗਈ ਹੋਣੀ ਹੈ ਉਹ ਦੇਖ ਲੈਣੀ ਕੀ ਮੰਗ ਮੰਗਦੇ ਹੋ ਸਰ ਜਿੱਦਾਂ ਕਿ ਮੰਗੇ ਜੋ ਪੁਲਿਸ ਨੂੰ ਇਹੀ ਬੇਨਤੀ ਕੀਤੀ ਹੈ ਕਿਉਂਕਿ ਉਹ ਵੀ ਕੋਲੋਤਾ ਮਾਪਿਓ ਦਾ ਮੁੰਡਾ ਹੈ ਮੌਇਦ ਦੂਸਰੇ ਦੇ 3 ਮਹੀਨੇ ਪਹਿਲਾਂ ਵਿਆਹ ਹੋਇਆ ਤੇ ਅਸੀਂ ਇਹ ਜਾਣੇ ਆ ਕਿ ਚਲੋ ਜੋ ਬੰਦੀ ਕਾਰਵਾਈ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਕਿੰਨੇ ਕੁ ਮੇਰਾ ਟਾਈਮ ਸੀੜੀ ਇਹ ਘਟਣਾ ਰਹਿਣਾ ਜਿਹੜੀ 1.5 ਤੋਂ 2 ਇਹ ਸਵੇਰੇ ਕੋਈ अर्ली ਮਾਰਨਿੰਗ 2:30 ਵਜੇ ਕੰਟਰੋਲ ਹੂਟੋਂ ਠਾਣਾ ਡਿਵੀਜ਼ਨ ਦੇ ਵਿੱਚ ਇੰਟੀਮੇਸ਼ਨ ਆਈ ਸੀ ਕਿ ਵੀ ਕਟਾਰੀਆ ਹਸਪੀਟਲ ਦੇ ਲਾਗੇ ਐਕਸੀਡੈਂਟ ਹੋਇਆ ਹੈਗਾ ਤੋਂ ਮੌਕੇ ਦੇ ਉੱਤੇ ਜਿਹੜੇ ਹੈਗੇ ਆ ਡਿਊਟੀ ਅਫਸਰ ਸਾਡੇ ਪਹੁੰਚੇ ਸੀਗੇ ਤੇ ਇਹ ਐਕਚੁਅਲ ਦੋ ਸਕੂਟਰ ਸਵਾਰ ਸੀਗੇ ਪੰਕਜ ਤੇ ਮੋਹਤ ਜਿਹੜਾ ਕਿ ਪੰਕਜ ਹੈਗਾ ਇਨਜਾਤਮਨਗਰ ਰਹਿਣ ਵਾਲਾ ਤੇ ਮੋਹਤ ਜਿਹੜਾ ਹੈਗਾ ਬਸਤੀ ਨੋ ਨਾ ਰਹਿਣ ਵਾਲਾ ਹੈਗਾ ਉਹ ਬੱਕੇ ਤੇ ਜਾ ਕੇ ਜਿਹੜੀ ਤਫ਼ਤੀਸ਼ ਕੀਤੀ ਕਿ ਇਹ ਇਹਨਾਂ ਦੇ ਅੱਗੇ ਇੱਕ ਗੱਡੀ ਸੀਗੀ ਔਰ ਉਸ ਗੱਡੀ ਨੇ ਸਾਈਡ ਮਾਰੀ ਔਰ ਪਿੱਛੋਂ ਇੱਕ ਜਿਹੜੀ ਹੈਗੀ ਮਹਿੰਦਰਾ ਪਿਕਅਪ ਜਿਹਦੇ ਵਿੱਚ ਸਬਜ਼ੀਆਂ ਵਗੈਰਾ ਲੱਦੀਆਂ ਸੀਗੀਆਂ ਉਹ ਜਾ ਰਹੀ ਸੀਗੀ ਤਾਂ ਉਹ ਵੀ ਜਿਹੜੀ ਗੱਡੀ ਹੈਗੀ ਆ ਕੰਟਰੋਲ ਨਹੀਂ ਹੋਇਆ ਤੇ ਗੱਡੀ ਇਹਨਾਂ ਦੇ ਉੱਪਰ ਉਹ ਚੜ ਗਈ ਜਿਸ ਦੇ ਕਰਕੇ ਇਹਨਾਂ ਦੋਨਾਂ ਦੀ ਜਿਹੜੀ ਹੈਗੀ ਮੌਕੇ ਦੇ ਉੱਤੇ ਜਾਨ ਚਲ ਗਈ ਏ ਤਾਂ ਫਿਲਹਾਲ ਜਿਹੜਾ ਹੈਗਾ ਇਹਨਾਂ ਦੀ ਬਾਡੀਜ਼ ਨੂੰ ਜਿਹੜਾ ਹੈਗਾ ਸੀਗਾ ਅਸੀਂ ਸਿਵਲ ਹਸਪੀਟਲ ਰਾਤੀ ਰਖਵਾਤਾ ਸੀਗਾ ਤੋ ਇਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਜਿਹੜੀ ਐਫ ਆਈ ਆਰ ਅਸੀਂ ਦਰਜ ਕਰਨ ਲੱਗੇ ਹੋਏ ਹੈਗੇ ਕਿਉਂਕਿ ਐਫ ਆਈ ਆਰ ਦਾ ਨੰਬਰ 15 ਨੰਬਰ ਆਊਗਾ ਫਿਰ 304 ए आईपीसी ਦੇ ਤਹਿਤ ਜਿਹੜਾ ਹੈਗਾ ਮਕਦਮਾ ਡਿਵੀਜ਼ਨ ਨੰਬਰ 4 'ਚ ਦਰਜ ਹੋ ਰਿਹਾ ਗੱਡੀ ਸਰ ਕਿੰਨੇ ਟੱਕਰ ਮਾਰੀ ਕੋਈ ਦੋ ਗੱਡੀਆਂ ਦਾ ਪਤਾ ਲੱਗਦਾ ਹੈ ਕਾਲੀ ਗੱਡੀ ਦੀ ਤੇ ਪਰ ਜਿਹੜੀ ਮੈਂ ਹੁਣ ਇਸ ਤੋਂ ਸਭ ਨਾਲ ਗੱਲ ਕੀਤੀ ਹੈਗੀ ਔਰ ਮੌਕੇ ਦੇ ਉੱਤੇ ਜਾ ਕੇ ਸਾਰੀ ਸਬੂਤ ਸਭ ਨਾਲ ਦੇਖਣਗੇ ਸਾਰੇ ਕੀ ਵੀ ਹੋਇਆ ਕਿਦਾਂ ਹੈਗਾ ਬੇਸਿਕਲੀ ਇਹ ਦੱਸਤੇ ਹੈਗੇ ਆ ਵੀ ਜਿਹੜੇ ਆਈ ਬਿਟਨੈਸ ਹੈਗੇ ਵੀ ਅੱਗੇ ਇੱਕ ਗੱਡੀ ਸੀਗੀ ਤੇ ਉਹ ਕਿਹੜੀ ਗੱਡੀ ਸੀ ਇਹ ਤੇ ਕਟ੍ਰੇਸ ਨਹੀਂ ਹੈਗੀ ਜਿਹੜੀ ਗੱਡੀ ਦੇ ਥੱਲੇ ਆ ਕਿ ਉਹਦੀ ਡੈਥ ਹੋਈ ਆ ਉਹ ਗੱਡੀ ਟ੍ਰੇਸ ਹੋ ਗਈ ਉਹ ਗੱਡੀ ਸਾਡੇ ਕੋਲੇ ਕਬਜ਼ੇ ਪੁਲਿਸ ਵਿੱਚ ਹੈਗੀ ਉਹਦੇ ਡਰਾਈਵਰ ਨੂੰ ਟ੍ਰੇਸ ਕਰਦੇ ਇਮੀਡੀਏਟਲੀ ਸਰ ਕਿੰਨੇ ਕੇਸ ਹੈ ਨਾਲੇ ਦਿਮਾਗੀ ਅੰਦਾਜ਼ੇ ਦੋਨਾਂ ਦੀ 30-31-31 ਸਾਲ ਦੀ ਐਜ ਹੈਗੀ ਇਹ ਦੋਨਾਂ ਬੱਚਿਆਂ ਦੀ ਹਾਲੇ ਕੋਈ ਅਰੈਸਟ ਕੋਈ ਅੱਜ ਕੋਈ ਰਸਮੀ